ਪਲਵਿੰਦਰ ਸਿੰਘ ਕੋ ਪਲਵਿੰਦਰ ਕੌਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਉਹਨਾਂ ਦੇ ਮੋਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਤਾਂ ਆਫ ਨੇ ਅਸ ਵਾਲੇ ਕੋ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਰ ਹੁਣ ਮੰਗਦਾ ਹੀ ਉਹ ਦਿੰਦੀ ਨਹੀਂ। ਤੇ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਰੇ ਨਾਲ। ਇਹ ਕਿੰਨੇ ਕਿੰਨੇ ਅੰਦਰਵਾੜ ਘਰ ਵਾਲੇ ਨੇ ਪਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੇਂਟ ਲਖਾਤੀ ਹੈ ਹਾਂਜੀ ਲਖਾਤੀ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲ ਹਾਂਜੀ ਉਹਨਾਂ ਨੇ ਬਿਆਨ ਦੋਨ ਲਏ ਆ ਕਹਿੰਦੇ ਕਰਨੀ ਆ ਕਾਰਵਾਈ ਕੀ ਮੰਗ ਕਰਦੇ ਸਨ ਸਾਫ ਚਾਹੀਦਾ ਆਹ ਸ਼ਾਟਿੰਗ ਵਾਲੀ ਕੁੜੀ ਆ ਕਿੰਨੀ ਉਮਰ ਹੀ ਇਹਨਾਂ ਦੀ ਇਹਦੀ 40 ਸਾਲ ਇਹ ਕਿਹੜੀ ਦਵਾਈ ਖਾਦੀ ਹੋਰ ਸਲਫਾਜ਼ ਖਾਦੀ ਇਹਦੇ ਦੁੱਖੋ ਇਹਦੇ ਦੁੱਖੋ ਇਹ ਜੱਛੂ ਆਉਦੇ ਨੇ ਮੇਰਾ ਨਾਮ ਅਨੁਰਾਗ ਸ਼ਰਮਾ ਆ ਕੁਛ ਟਾਈਮ ਪਹਿਲੇ ਪੁਲਵਿੰਦਰ ਕੋਰ ਇਹ ਉਹਨਾਂ ਦੇ ਹਸਬੰਡ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ ਉਹਨਾਂ ਨੂੰ ਇਹ ਚਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਗਿਆ ਮੈਨੂੰ ਪੈਸੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆਇਆ ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਇਹ ਉਹਨਾਂ ਨੇ ਕਿਹਾ ਤੇ ਅ ਕੱਲ ਦਾਤਾ ਚਾਚੂ ਨੇ ਇਹ ਉਹਨਾਂ ਦੇ ਇੰਨਾ ਇੰਨਾ ਦੇ ਦੁੱਖੋਂ ਦਵਾਈ ਵੀ ਲਈ ਕੀ ਕੱਲ ਕੋਈ ਗੱਲ ਵੀ ਹੋਈ ਸੀ ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ ਇਹਨਾਂ ਨੇ ਮਾਰਗਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿ ਅੰਦਰ ਜਾ ਜੋ ਹੁੰਦਾ ਕਰ ਲੈ ਤੇ ਚਾਚੂ ਨੇ कल रात नुslfas kali ते की हुन ਮੰਗ ਕਰਦੇ ਹੋ ਆਪਾਂ ਇਨਸਾਫ ਮੰਗਦੇ ਆ ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਨਾ ਤੇ ਪਰਚਾ ਨਹੀਂ ਐਫ ਆਈ ਆਰ ਨਹੀਂ ਘਟਾਉਂਦੀ ਕਿੰਨੇ ਜਾਣੇ ਆ ਇਹ ਤਿੰਨ ਜਾਣੇ ਆ ਜੀ ਕੀ ਮਾਮਲਾ ਹੈ ਇਹ ਜੀ ਸਾਨੂੰ ਕੋਈ ਭਾਰਤੀ ਵਾਈਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜਰੀਲੀ ਚੀਜ਼ ਨਿਕਲ ਲਈ ਹੈ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਜਿਹੜੀ ਹੁਣ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰ ਰਹੇ ਆਂ ਤੇ ਲੁਨੀ ਕਾਰਵਾਈ ਕੀ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂ ਮੌਤ ਹੋ ਗਈ ਉਹਨਾਂ ਦੀ ਹਾਂਜੀ ਉਹਨਾਂ ਦੀ ਮੌਤ ਹੋ ਗਈ ਹੈ ਜਿੰਨੀ ਉਮਰ ਹੀ ਔਰ ਕਿੱਥੇ ਰਹਿਣ ਵਾਲੇ ਸੀ 40 ਸਾਲ ਦੇ ਸੀ ਗੀਤਾਪੁਰ ਦੇ ਰਹਿਣ ਵਾਲੇ ਸੀ ਗੀਤਾਪੁਰ ਰੋਡ ਦੇ ਗੀਤਾਪੁਰ ਰੋਡ ਦੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਫਆਈਆਰ ਦੱਚ ਕਰ ਰਹੇ ਹਾਂ ਜੀ ਜਿਹੜਾ ਮੁਕਦਮਾ ਦੱਚ ਕਰਕੇ ਇਹਨੂੰ ਅਮਲ ਚ ਕਾਰਵਾਈ ਲਿਆਵਾਂ ਕਿੰਨੇ ਦੋਸ਼ੀਆਂ ਦੇ ਨਾਮ ਲਿਖਾਏ ਗਏ ਹੋ